ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel kabaddi update ਤੇ। ਆਪਾਂ ਲੈ ਕੇ ਆਏ ਹਾਂ video kabaddi tournament final result ਜੋ ਕੱਲ 15 ਦਸੰਬਰ ਨੂੰ ਕਰਵਾਏ ਗਏ ਸਨ। ਪਹਿਲੇ kabaadi tournament ਦੀ ਗੱਲ ਕਰੀਏ ਤਾਂ ਪਹਿਲਾ kabaadi tournament ਗੋਨੋਪੁਰ ਸੈਦੋਵਾਲ ਗੁਰਦਾਸਪੁਰ ਦੇ ਵਿੱਚ ਕਰਵਾਇਆ ਗਿਆ ਸੀ ਤੇ ਉੱਥੇ ਪਹਿਲਾ ਇਨਾਮ 61,000 ਤੇ ਦੂਜਾ ਇਨਾਮ 51,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 11-11 ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਫੇਰੋ ਚੇਚੀ ਤੇ ਸਕਾਰ ਮਾਛੀਆਂ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਸਕਾਰ ਮਾਛੀਆਂ ਦੀ ਟੀਮ ਸੈਕੰਡ ਰਹੀ ਤੇ ਫੇਰੋ ਚੇਚੀ ਦੀ ਟੀਮ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣਿਆ ਗਾ ਸੁਖਮਨ ਫੇਰੋ ਚੇਚੀ ਵਾਲਾ, 12 ਕਬੱਡੀਆਂ ਪਾ ਕੇ 12 ਨੰਬਰ ਲਈਤੇ। ਤੇ ਇੱਥੋਂ ਦੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਜਾਫੀ ਬਣਿਆ ਰਫੀਕ ਸਕਰਪੁਰੀਆ, ਪੰਜ ਜੱਫੇ ਲਾ ਕੇ ਬੈਸਟ ਜਾਫੀ ਬਣਿਆ। ਅੱਗੇ ਗੱਲ ਕਰਦੇ ਲਲਤੋਂ ਕਲਾਂ ਲੁਧਿਆਣਾ kabaadi tournament ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਪਹਿਲਾ ਇਨਾਮ 61,000 ਤੇ ਦੂਜਾ ਇਨਾਮ 41,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਐਲਈਡੀਆਂ ਦਿੱਤੀਆਂ ਗਈਆਂ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਟੂਸੇ ਤੇ ਪੜੈਨ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਪੜੈਨ ਫਸਟ ਤੇ ਟੂਸੇ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਜੋਤ ਚੱਕਰ, ਅੱਠ ਕਬੱਡੀਆਂ ਪਾ ਕੇ 8 ਨੰਬਰ ਲਈਤੇ ਤੇ ਬੈਸਟ ਜਾਫੀ ਬਣੇਗਾ ਪਿੰਦਰ ਪੜੈਨ, ਤਿੰਨ ਟੱਚ ਲੈ ਕੇ ਇੱਕ ਜੱਫਾ ਲਾਇਆ। ਅੱਗੇ ਗੱਲ ਕਰਦੇ ਹਰਿਆਣਾ ਦੇ kabaadi tournament ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 71,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 21-21 ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਉੱਥੇ ਫਾਈਨਲ ਮੈਚ ਹੋਇਆ ਸੀ ਸਿੱਧੀਪੁਰ ਤੇ ਬਾਹੂ ਅਕਬਰਪੁਰ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਬਾਹੂ ਅਕਬਰਪੁਰ ਫਸਟ ਤੇ ਸਿੱਧੀਪੁਰ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਭੋਲੂ ਮੋਰਖੀ ਵਾਲਾ ਤੇ ਨਾਲ ਜੁਆਇੰਟ ਬੈਸਟ ਰੇਡਰ ਬਣੇਗਾ ਦੀਨੂ ਜਵਾਰਾ। ਤੇ ਬੈਸਟ ਜਾਫੀਆਂ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਮੋਨੂ ਸਿਰਸਲ ਤੇ ਮਨੀਸ਼ ਬਾਹੂ ਅਕਬਰਪੁਰ, ਦੋਨੇ ਜੁਆਇੰਟ ਬੈਸਟ ਜਾਫੀ ਬਣੇ ਹੈਗੇ। ਅੱਗੇ ਗੱਲ ਕਰਦੇ ਹਾਂ ਬਿਹਾਰੀਪੁਰ ਕਪੂਰਥਲਾ kabaadi tournament ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਪਹਿਲਾ ਇਨਾਮ 71,000 ਤੇ ਦੂਜਾ ਇਨਾਮ 51,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 21-21 ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਪੱਤੜ ਕਲਾਂ ਤੇ ਤਲਵਣ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਤਲਵਣ ਫਸਟ ਤੇ ਪੱਤੜ ਕਲਾਂ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਪੈਂਟਾ ਤਲਵਣ ਵਾਲਾ, 11 ਕਬੱਡੀਆਂ ਪਾ ਕੇ 10 ਨੰਬਰ ਲਈਤੇ ਤੇ ਬੈਸਟ ਜਾਫੀ ਬਣੇਗਾ ਗੁਰੂ ਥੋਪਗਾ, ਸੱਤ ਟੱਚ ਲੈ ਕੇ ਚਾਰ ਜੱਫੇ ਲਾਏ। ਤੇ ਅੱਗੇ ਗੱਲ ਕਰਦੇ ਹਾਂ ਮੱਲੀਆਂ ਵਾਲਾ ਮੋਗਾ kabaadi tournament ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਪਹਿਲਾ ਇਨਾਮ 71,000 ਤੇ ਦੂਜਾ ਇਨਾਮ 51,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 11-11 ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਮੱਲੀਆਂ ਵਾਲਾ ਤੇ ਬੁੱਟਰ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਬੁੱਟਰ ਫਸਟ ਤੇ ਮੱਲੀਆਂ ਵਾਲਾ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਬਬਰਾ ਠੀਕਰੀ ਵਾਲਾ, ਛੇ ਕਬੱਡੀਆਂ ਪਾ ਕੇ 5 ਨੰਬਰ ਲਈਤੇ ਤੇ ਬੈਸਟ ਜਾਫੀ ਬਣੇਗਾ ਪ੍ਰਤਾਪ ਕੜਿਆਣੇ ਵਾਲਾ, ਸੱਤ ਟੱਚ ਲੈ ਕੇ ਤਿੰਨ ਜੱਫੇ ਲਾਏ। ਤੇ ਹਾਂਜੀ, ਅੱਗੇ ਵੀਡੀਓ ਦੇਖਣ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ kabaadi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਆ।
ਅੱਗੇ ਗੱਲ ਕਰਦੇ ਹਾਂ ਸਿਧਾਣਾ ਬਠਿੰਡਾ kabaadi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ 51,000 ਤੇ ਦੂਜਾ ਇਨਾਮ 41,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਮੋਟਰਸਾਈਕਲ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਕਾਲੋਕੇ ਤੇ ਉਗੋਕੇ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਕਾਲੋਕੇ ਫਸਟ ਤੇ ਉਗੋਕੇ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣਿਆਗਾ ਪਰਮ ਕਾਲੋਕੇ ਵਾਲਾ, 8 ਕਬੱਡੀਆਂ ਪਾ ਕੇ 7 ਨੰਬਰ ਲਏ ਤੇ ਬੈਸਟ ਜਾਫੀ ਬਣਿਆਗਾ ਮੀਰਪੁਰੀਆ ਏਕਮ, 7 ਟੱਚ ਲੈ ਕੇ 2 ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਰਾਣੀ ਵਾਲਾ ਤਰਨ ਤਾਰਨ kabaadi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 75,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਮੋਟਰਸਾਈਕਲ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਮਹੀਮ ਤੇ ਰਾਣੀ ਵਾਲਾ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਰਾਣੀ ਵਾਲਾ ਫਸਟ ਤੇ ਮਹੀਮ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣਿਆ ਗੋਰਾ ਰਸਾਲੂ ਵਾਲਾ, 22 ਕਬੱਡੀਆਂ ਪਾ ਕੇ 21 ਨੰਬਰ ਲਏ ਤੇ ਬੈਸਟ ਜਾਫੀ ਬਣਿਆਗਾ ਸ਼ੀਲੂ ਬਾਹੂ ਅਕਬਰਪੁਰ, 11 ਟੱਚ ਲੈ ਕੇ 5 ਜੱਫੇ ਲਾਏ। ਤੇ ਹਾਂਜੀ, ਇਹ ਸੀ 15 ਦਸੰਬਰ ਦੇ kabaadi ਟੂਰਨਾਮੈਂਟਾਂ ਦਾ ਫਾਈਨਲ ਰਿਜ਼ਲਟ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।